ਮੈਂ ਤੁਹਾਨੂੰ ਅਕਸਰ ਹੀ ਕਹਿਣਾ ਕਿ ਹੁਣ Punjab ਦੇ ਵਿੱਚ ਐਦਾਂ ਦੀਆਂ ਘਟਨਾਵਾਂ ਸੁਣਨ ਨੂੰ ਮਿਲਦੀਆਂ ਜਿੱਦਾਂ ਦੀਆਂ ਪਹਿਲਾਂ ਦੂਜੇ ਸੂਬਿਆਂ ਦੇ ਵਿੱਚ ਸੁਣਦੇ ਸੀ, ਕਿਉਂਕਿ ਇਹ ਲੱਗਦਾ ਸੀ ਕਿ ਦੂਜੇ ਸੂਬਿਆਂ ਦੇ ਵਿੱਚ ਤਾਂ ਜੰਗਲ ਰਾਜ ਹੈ, ਉੱਥੇ ਕੋਈ ਕਿਸੇ ਨੂੰ ਨਹੀਂ ਪੁੱਛਦਾ, ਅਮੀਰ ਗਰੀਬ ਦੇ ਨਾਲ ਧੱਕਾ ਕਰ ਜਾਂਦਾ ਹੈ ਤੇ ਕਿਸੇ ਦੀ ਕੋਈ ਸੁਣਵਾਈ ਨਹੀਂ। ਪਰ ਅੱਜ ਜੋ ਮਾਹੌਲ Punjab ਦੇ ਵਿੱਚ ਹੈ, ਜੋ ਘਟਨਾਵਾਂ Punjab ਦੇ ਵਿੱਚ ਸੁਣਨ ਨੂੰ ਮਿਲਦੀਆਂ, ਉਹ ਦੂਜੇ ਸੂਬਿਆਂ ਦੇ ਵਿੱਚ ਪਹਿਲਾਂ ਸੁਣਨ ਨੂੰ ਮਿਲਦੀਆਂ ਸੀ। ਪਰ ਅਫਸੋਸ ਕਿ ਹੁਣ ਤਾਂ Punjab ਦੇ ਵਿੱਚ ਵੀ ਇਹੋ ਜਿਹਾ ਕੁਝ ਹੋਣ ਲੱਗ ਗਿਆ। ਅੱਜ ਦੀ ਜੋ ਮੈਂ ਸੱਚੀ ਘਟਨਾ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਨੂੰ ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ। ਰਿਸ਼ਤਿਆਂ ਨੂੰ ਸ਼ਰਮਸ਼ਾਰ ਕਰਦੀ ਇਹ ਘਟਨਾ, ਜਿਸ ਨੇ ਕਿ ਸਭ ਦੇ ਦਿਲ ਨੂੰ ਦਹਿਲਾ ਦਿੱਤਾ। ਇਹ ਘਟਨਾ ਨੂੰ ਸੁਣ ਕੇ ਹਰ ਇੱਕ ਬੰਦਾ ਕਹਿ ਰਿਹਾ ਕਿ ਇਸ ਦਰਿੰਦੇ ਨੂੰ ਫਾਂਸੀ ਦਿੱਤੀ ਜਾਵੇ, ਇਸ ਦਰਿੰਦੇ ਦਾ ਖਾਤਮਾ ਕੀਤਾ ਜਾਵੇ, ਇਹ ਬੰਦਾ ਸਮਾਜ ਕਲੰਕ ਹੈ, ਇਸ ਨੂੰ ਮਿਟਾ ਦਿੱਤਾ ਜਾਵੇ। ਕੀ ਹੈ ਇਹ ਸਾਰੀ ਘਟਨਾ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Punjab ਦਾ ਜ਼ਿਲ੍ਹਾ Moga, ਇਸ ਦੇ ਅਧੀਨ ਪੈਂਦਾ ਡਾਲਾ, ਇੱਥੋਂ ਦਾ ਰਹਿਣ ਵਾਲਾ ਜਗਦੀਸ਼ ਸਿੰਘ, ਜਿਸ ਦਾ ਵਿਆਹ ਹੁੰਦਾ ਹੈ ਤਕਰੀਬਨ 13 ਸਾਲ ਪਹਿਲਾਂ। ਇਹ ਕੁਆਰਾ ਹੁੰਦਾ ਹੈ, ਪਰ ਜਿਸ ਨਾਲ ਇਸ ਦਾ ਵਿਆਹ ਹੁੰਦਾ ਉਸ ਔਰਤ ਦੇ ਕੋਲ ਇੱਕ ਕੁੜੀ ਹੁੰਦੀ ਹੈ ਪਿਛਲੇ ਵਿਆਹ ਦੀ। ਸਮਾਂ ਲੰਘਦਾ ਹੈ, ਹੁਣ ਜੋ ਕੁੜੀ ਹੁੰਦੀ ਹੈ ਉਹ ਤਕਰੀਬਨ 12 ਸਾਲਾਂ ਦੀ ਹੋ ਜਾਂਦੀ ਹੈ ਤੇ ਜਗਦੀਸ਼ ਸਿੰਘ ਦਾ ਪੁੱਤਰ ਮੁੰਡਾ ਹੁਣ ਉਸ ਦੀ ਘਰਵਾਲੀ ਕੋਲ ਹੋ ਜਾਂਦਾ, ਜਾਣੀ ਘਰਵਾਲੀ ਕੋਲ ਦੋ ਬੱਚੇ ਹੋ ਜਾਂਦੇ ਆ, ਇੱਕ ਤਾਂ ਪਹਿਲੇ ਵਿਆਹ ਦੀ ਕੁੜੀ ਤੇ ਜਗਦੀਸ਼ ਸਿੰਘ ਦਾ ਮੁੰਡਾ। ਤਕਰੀਬਨ 3 ਸਾਲ ਪਹਿਲਾਂ ਜੋ ਜਗਦੀਸ਼ ਸਿੰਘ ਦੀ ਘਰਵਾਲੀ ਹੁੰਦੀ ਹੈ, ਉਸ ਨੇ ਆਪਰੇਸ਼ਨ ਕਰਵਾਉਣਾ ਹੁੰਦਾ ਤੇ ਉਹ ਫਰੀਦਕੋਟ ਦੇ ਹਸਪਤਾਲ ਦੇ ਵਿੱਚ ਆਪਰੇਸ਼ਨ ਕਰਵਾਉਂਦੀ ਹੈ। ਉੱਥੇ ਉਸ ਨੂੰ 3 ਦਿਨ ਰਹਿਣਾ ਪੈਂਦਾ ਹੈ ਤੇ ਫਿਰ ਉਹ ਆਪਣੇ ਇੱਕ ਨੇੜਲੇ ਰਿਸ਼ਤੇਦਾਰ ਕੋਲ ਚਲੀ ਜਾਂਦੀ ਹੈ। ਪਰ ਉਸ ਤੋਂ ਬਾਅਦ ਜੋ ਉਸ ਦੇ ਘਰ ਵਿੱਚ ਹੁੰਦਾ ਹੈ, ਉਸ ਦੀ ਸ਼ਾਇਦ ਕਿਸੇ ਨੇ ਵੀ ਕਲਪਨਾ ਨਹੀਂ ਕੀਤੀ ਸੀ। ਹੁਣ ਥੋੜੇ ਦਿਨ ਪਹਿਲਾਂ ਜੋ ਜਗਦੀਸ਼ ਸਿੰਘ ਦੀ ਪਤਨੀ ਹੁੰਦੀ ਹੈ, ਉਸ ਦੇ ਵਿਆਹ ਦੀ ਪਹਿਲੀ ਕੁੜੀ, ਜੋ ਕਿ ਹੁਣ ਲਗਭਗ 15 ਸਾਲਾਂ ਦੀ ਹੋ ਚੁੱਕੀ ਸੀ, ਉਹ ਆਪਣੀ ਮਾਂ ਨੂੰ ਕਹਿੰਦੀ ਹੈ ਕਿ ਮਾਂ, ਮੈਂ ਰੋਜ਼ ਤਿਲ ਤਿਲ ਕਰਕੇ ਮਰਦੀ ਹਾਂ, ਪਰ ਹੁਣ ਮੈਥੋਂ ਸਹਿਣ ਨਹੀਂ ਹੁੰਦਾ, ਮੈਂ ਤੈਨੂੰ ਕੁਝ ਦੱਸਣਾ ਚਾਹੁੰਦੀ ਹਾਂ। ਤਾਂ ਮਾਂ ਉਸ ਤੋਂ ਪੁੱਛਦੀ ਹੈ ਕਿ ਕੀ ਗੱਲ ਹੈ, ਤੂੰ ਮੈਨੂੰ ਦੱਸ। ਕੁੜੀ ਰੋ ਰਹੀ ਸੀ। ਤਾਂ ਕੁੜੀ ਨੇ ਦੱਸਿਆ ਕਿ ਮਾਂ, ਮੇਰਾ ਮਤਰੇਆ ਪਿਓ ਮੇਰੇ ਨਾਲ 3 ਸਾਲਾਂ ਤੋਂ ਬਲਾਤਕਾਰ ਕਰ ਰਿਹਾ ਹੈ। ਮਾਂ ਇਹ ਸੁਣ ਕੇ ਹੈਰਾਨ ਹੋ ਜਾਂਦੀ ਹੈ, ਉਸ ਦੇ ਹੋਸ਼ ਉੱਡ ਜਾਂਦੇ ਨੇ। ਕੁੜੀ ਵੱਲੋਂ 112 ਤੇ ਪੁਲਿਸ ਨੂੰ ਕਾਲ ਕੀਤੀ ਜਾਂਦੀ ਹੈ। ਮਹਿਣਾ ਥਾਣੇ ਦੀ ਪੁਲਿਸ ਆਉਂਦੀ ਹੈ ਤੇ ਜਗਦੀਸ਼ ਸਿੰਘ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ।
ਕੁੜੀ ਦੱਸਦੀ ਹੈ ਕਿ ਮੇਰੇ ਨਾਲ ਇਹ ਬੰਦਾ 3 ਸਾਲ ਤੋਂ ਬਲਾਤਕਾਰ ਕਰ ਰਿਹਾ। ਜਦੋਂ ਮੈਂ 12 ਸਾਲਾਂ ਦੀ ਸੀ, ਮੇਰੀ ਮਾਂ ਫਰੀਦਕੋਟ ਹਸਪਤਾਲ ਦੇ ਵਿੱਚ ਆਪਰੇਸ਼ਨ ਕਰਾਉਣ ਗਈ ਸੀ 3 ਦਿਨਾਂ ਵਾਸਤੇ। ਉਸ ਤੋਂ ਬਾਅਦ ਉਹ ਸਾਡੇ ਨੇੜਲੇ ਇੱਕ ਰਿਸ਼ਤੇਦਾਰ ਦੇ ਘਰ ਰਹਿ ਗਈ, ਪਰ ਇੱਧਰ ਜੋ ਜਗਦੀਸ਼ ਸਿੰਘ ਸੀ, ਉਸ ਨੇ ਇਸ ਗੱਲ ਦਾ ਫਾਇਦਾ ਉਠਾਇਆ ਤੇ ਇਹ ਕੁੜੀ ਉਦੋਂ 12 ਸਾਲਾਂ ਦੀ ਸੀ। ਇਹ ਇਸ ਨਾਲ ਪਹਿਲਾਂ ਅਸ਼ਲੀਲ ਹਰਕਤਾਂ ਕਰਦਾ ਸੀ, ਪਰ ਫਿਰ ਇਹ ਇਸ ਦੇ ਨਾਲ ਬਲਾਤਕਾਰ ਕਰਨ ਲੱਗਾ। 3 ਸਾਲ ਲੰਘ ਗਏ। 3 ਸਾਲ ਇਹ ਦਰਿੰਦਾ ਉਸ ਮਾਸੂਮ ਦੇ ਨਾਲ ਬਲਾਤਕਾਰ ਕਰਦਾ ਰਿਹਾ, ਉਸ ਨਾਲ ਦਰਿੰਦਗੀ ਕਰਦਾ ਰਿਹਾ। ਕੁੜੀ ਨੇ ਇਹ ਵੀ ਦੱਸਿਆ ਕਿ ਜਗਦੀਸ਼ ਸਿੰਘ ਜਦੋਂ ਮੇਰੇ ਨਾਲ ਦਰਿੰਦਗੀ ਕਰਦਾ ਸੀ ਤਾਂ ਮੈਨੂੰ ਨਾਲ-ਨਾਲ ਧਮਕੀਆਂ ਵੀ ਦਿੰਦਾ ਸੀ ਕਿ ਜੇ ਤੂੰ ਕਿਸੇ ਨੂੰ ਦੱਸਿਆ, ਆਪਣੀ ਮਾਂ ਨੂੰ ਦੱਸਿਆ, ਤਾਂ ਮੈਂ ਤੇਰਾ ਗਲ ਘੁੱਟ ਦੇਵਾਂਗਾ, ਤੈਨੂੰ ਮਾਰ ਦੇਵਾਂਗਾ, ਤੇਰੀ ਮਾਂ ਨੂੰ ਮਾਰ ਦੇਵਾਂਗਾ ਤੇ ਉਸ ਤੋਂ ਬਾਅਦ ਮੈਨੂੰ ਤਾਂ ਫਾਂਸੀ ਹੋ ਜਾਏਗੀ, ਪਰ ਆਪਣਾ ਸਾਰਾ ਘਰ ਬਰਬਾਦ ਹੋ ਜਾਵੇਗਾ। ਇਸ ਕਰਕੇ ਤੂੰ ਇਹ ਗੱਲ ਕਿਸੇ ਨੂੰ ਵੀ ਨਾ ਦੱਸੀਂ। ਉਹ ਬੱਚੀ ਸੀ 12 ਸਾਲਾਂ ਦੀ, ਇਸ ਕਰਕੇ ਉਹ ਡਰ ਜਾਂਦੀ ਹੈ। ਪਰ ਜਦੋਂ ਹੁਣ ਫਿਰ ਇਸ ਬੰਦੇ ਦੀ ਦਰਿੰਦਗੀ ਦੀ ਇੰਤਹਾ ਹੋ ਜਾਂਦੀ ਹੈ, ਤਾਂ ਫਿਰ ਕੁੜੀ 3 ਸਾਲਾਂ ਬਾਅਦ, ਜਾਣੀ ਹੁਣ ਉਹ ਕੁੜੀ 15 ਸਾਲਾਂ ਦੀ ਆ, 3 ਸਾਲਾਂ ਬਾਅਦ ਉਸ ਨਾਲ ਹੋਏ ਇਸ ਕੁਕਰਮ ਦੀ ਸਾਰੀ ਕਹਾਣੀ ਉਹ ਪੁਲਿਸ ਨੂੰ ਦੱਸਦੀ ਆ, ਆਪਣੀ ਮਾਂ ਨੂੰ ਦੱਸਦੀ। ਕੁੜੀ ਨੇ ਆਪਣੇ ਨਾਲ ਹੋਈ ਦਰਿੰਦਗੀ ਬਾਰੇ ਦੱਸਿਆ ਤਾਂ ਸਭ ਦੇ ਹੋਸ਼ ਉੱਡ ਗਏ। ਜਗਦੀਸ਼ ਸਿੰਘ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤੇ ਇਸ ਦਾ ਮੈਡੀਕਲ ਕਰਵਾਇਆ ਜਾ ਰਿਹਾ ਹੈ ਕਿ ਜੋ ਇਲਜ਼ਾਮ ਕੁੜੀ ਨੇ ਇਸ ਉੱਪਰ ਲਾਇਆ, ਉਹ ਸਹੀ ਹੈ ਜਾਂ ਗਲਤ ਹੈ। ਜਦੋਂ ਇਸ ਨੂੰ ਮੈਡੀਕਲ ਲਈ ਹਸਪਤਾਲ ਦੇ ਵਿੱਚ ਲਿਆਂਦਾ ਗਿਆ ਤਾਂ ਕੁੜੀ ਦੀ ਮਾਂ ਅਤੇ ਹੋਰ ਰਿਸ਼ਤੇਦਾਰਾਂ ਨੇ ਇਸ ਦੀ ਕੁੱਟਮਾਰ ਵੀ ਕੀਤੀ ਤੇ ਕਿਹਾ ਕਿ ਇਹ ਦਰਿੰਦਾ ਗਾ, ਇਸ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ, ਇਸ ਨੂੰ ਕਿਸੇ ਕੀਮਤ ਤੇ ਵੀ ਬਖਸ਼ਿਆ ਨਹੀਂ ਜਾਣਾ ਚਾਹੀਦਾ। ਪਿੰਡ ਦੇ ਲੋਕਾਂ ਨੇ ਵੀ ਕਿਹਾ ਕਿ ਇਹ ਜੋ ਘਟਨਾ ਗੀ, ਬੜੀ ਸ਼ਰਮਨਾਕ ਘਟਨਾ ਗੀ। ਇਹੋ ਜਿਹੇ ਬੰਦੇ ਨੂੰ, ਜਗਦੀਸ਼ ਸਿੰਘ ਵਰਗੇ ਬੰਦੇ ਨੂੰ ਇਸ ਸਮਾਜ ਵਿੱਚ ਰਹਿਣ ਦਾ ਕੋਈ ਅਧਿਕਾਰ ਨਹੀਂ। ਇਸ ਨੂੰ ਫਾਂਸੀ ਦਿੱਤੀ ਜਾਵੇ, ਇਸ ਨੂੰ ਸਖਤ ਤੋਂ ਸਖਤ ਸਜ਼ਾ ਸੁਣਾਈ ਜਾਵੇ, ਤਾਂ ਜੋ ਹੋਰ ਲੋਕਾਂ ਨੂੰ ਵੀ ਇਸ ਗੱਲ ਦੇ ਕੰਨ ਹੋ ਸਕਣ ਕਿ ਜੇ ਅਸੀਂ ਵੀ ਇਦਾਂ ਦਾ ਕੋਈ ਕਦਮ ਉਠਾਵਾਂਗੇ ਤਾਂ ਫਾਂਸੀ ਸਾਨੂੰ ਵੀ ਹੋਵੇਗੀ ਤੇ ਸਾਡਾ ਵੀ ਉਹੀ ਹਸ਼ਰ ਹੋਵੇਗਾ ਜੋ ਜਗਦੀਸ਼ ਸਿੰਘ ਦਾ ਹੋਇਆ। ਪੁਲਿਸ ਇਸ ਕੇਸ ਦੀ ਤਫਤੀਸ਼ ਕਰ ਰਹੀ ਹੈ। ਮਹਿਣਾ ਥਾਣੇ ਦੇ ਇੰਸਪੈਕਟਰ ਕਿਰਨਜੀਤ ਕੌਰ ਇਸ ਕੇਸ ਨੂੰ ਦੇਖ ਰਹੇ ਆ। ਦੇਖਣਾ ਹੋਵੇਗਾ ਕਿ ਅੱਗੇ ਇਸ ਕੇਸ ਵਿੱਚ ਕੀ ਹੁੰਦਾ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਜਦ ਜਗਦੀਸ਼ ਸਿੰਘ ਦਾ ਵਿਆਹ ਹੋਇਆ ਸੀ ਤਾਂ ਉਸ ਦੀ ਪਤਨੀ ਦੇ ਕੋਲ ਇਹ ਬੱਚੀ ਸਿਰਫ 2 ਸਾਲਾਂ ਦੀ ਸੀ, ਜਾਣੀ ਉਸ ਤੋਂ ਬਾਅਦ 10 ਸਾਲ ਇਹ ਬੱਚੀ ਜਗਦੀਸ਼ ਸਿੰਘ ਨੂੰ ਪਿਤਾ ਕਹਿੰਦੀ ਰਹੀ, ਪਰ ਜਗਦੀਸ਼ ਸਿੰਘ ਨੇ ਦਰਿੰਦਗੀ ਦਿਖਾਈ। ਇਸ ਦੇ ਮਨ ਦੇ ਵਿੱਚ ਕੁਝ ਹੋਰ ਚੱਲ ਰਿਹਾ ਸੀ। ਜਦੋਂ ਬੱਚੀ 12 ਸਾਲਾਂ ਦੀ ਹੁੰਦੀ ਹੈ ਤਾਂ ਜਗਦੀਸ਼ ਸਿੰਘ ਉਸ ਦੇ ਨਾਲ ਗਲਤ ਕਰਨ ਲੱਗਦਾ ਹੈ, ਉਸ ਨੂੰ ਨੋਚਣ ਲੱਗਦਾ ਹੈ। ਤੇ ਹੁਣ ਕੁੜੀ ਜਦੋਂ 15 ਸਾਲ ਦੀ ਹੋ ਜਾਂਦੀ ਹੈ ਤਾਂ ਫਿਰ 3 ਸਾਲਾਂ ਦੀ ਉਸ ਦੀ ਦਰਿੰਦਗੀ ਦਾ ਜੋ ਕੱਚਾ ਚਿੱਠਾ ਹੁੰਦਾ ਹੈ, ਉਹ ਕੁੜੀ ਪੁਲਿਸ ਦੇ ਸਾਹਮਣੇ ਰੱਖਦੀ ਹੈ, ਆਪਣੀ ਮਾਂ ਦੇ ਸਾਹਮਣੇ ਰੱਖਦੀ ਹੈ। ਸੋ ਹੁਣ ਦੇਖਣਾ ਹੋਵੇਗਾ ਕਿ ਇਸ ਕੇਸ ਵਿੱਚ ਅੱਗੇ ਕੀ ਹੁੰਦਾ ਹੈ। ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ ਕਿ ਇਹੋ ਜਿਹੇ ਬੰਦੇ ਨੂੰ ਕੀ ਸਜ਼ਾ ਮਿਲਣੀ ਚਾਹੀਦੀ ਹੈ, ਜਿਸ ਨੇ ਰਿਸ਼ਤਿਆਂ ਦੀ ਮਰਿਆਦਾ ਤੋੜ ਦਿੱਤੀ, ਜਿਸ ਨੇ ਉਹ ਕਰ ਦਿੱਤਾ ਜਿਸ ਬਾਰੇ ਆਮ ਬੰਦਾ ਸੋਚ ਵੀ ਨਹੀਂ ਸਕਦਾ? ਸੋ ਤੁਸੀਂ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।